ਮਾਂਜੋਖੀ ਸ਼੍ਰੀ ਸੁਪਨ ਸ਼ਰਮਾ ਆਈਪੀਐਸ ਕਮਿਸ਼ਨਰ ਪੁਲਿਸ ਚਲੰਦਰ ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੰਮ ਕਰਦੇ ਹੋਏ ਕਿ ਜਿਹੜੇ ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨਾਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਕਰਨ ਵਾਲਿਆਂ ਦੇ ਜਿਹੜੇ ਸਨੈਕਚਰ ਹੈਗੇ ਨੇ ਉਹਨਾਂ ਨੂੰ ਕਾਬੂ ਕਰਨ ਵਾਸਤੇ ਇੱਕ ਜਿਹੜੀ ਹੈਗੀ ਅਸੀਂ ਸੈਂਟਰਲ ਸਰਵਿਸਾਂ ਦੇ ਵਿੱਚ ਇੱਕ ਸਪੈਸ਼ਲ ਡਰਾਈਵ ਪੇਲਾਈ ਸੀਗੀ ਜੋ ਇਸੇ ਹੀ ਡਰਾਈਵ ਦੇ ਅਕੋਰਡਿੰਗਲੀ ਸਟਾਈਥਿਕ ਨੂੰ ਸਟਾਈਥਿਕ ਸਟਾਈ 1 24 ਦੀ ਅਰਲੀ ਮਾਰਨਿੰਗ ਤੜਕੇ ਸਵੇਰ ਐਸਐਚਓ 12 ਦਰੀ ਦੀ ਟੀਮ ਨੂੰ ਜਿਹੜੀ ਹੈਗੀ ਇੱਕ ਅਹਿਮ ਕਾਮਯਾਬੀ ਮਿਲੀ ਹੈ ਜਦੋਂ ਅਸੀਂ ਚਾਰ ਜਿਹੜੇ ਹੈਗੇ ਨੇ ਇਸ ਸਨੇਚਰ ਜਿਹੜੇ ਕਿ ਇਕੱਲਾ ਇਕੱਲਾ ਬੰਦਾ ਦੇਖ ਕੇ ਰਾਤ-ਰਾਤ ਬਰਾਤੇ ਐ ਦੱਤਰ ਦਿਖਾ ਕੇ ਉਹਨਾਂ ਨੂੰ ਦੱਤਰ ਦਾ ਮਤਲਬ ਸੱਟ ਮਾਰ ਕੇ ਉਹਨਾਂ ਦਾ ਮਨ ਵਿੱਚ ਡਰ ਪਾ ਕੇ ਹੈਗੇ ਐ ਇਹਨੂੰ ਟੋਖੇ ਕਰਦੇ ਸੀਗੇ ਮੋਬਾਈਲ ਫੋਨ ਵੈਰਸ ਸਨੇਚ ਕਰਦੇ ਸੀプラス ਉਹਨਾਂ ਕੋਲ ਜਿਹੜੀ ਡਾਕੀ ਜਾਂ ਕੋਈ ਹੋਰ ਉਹਨਾਂ ਨੂੰ ਖੋਲ੍ਹ ਲੈਂਦੇ ਸੀਗੇ ਤੋ ਇਹ ਜਿਹੜੇ ਚਾਰੇ ਬੰਦੇ ਹੈਗੇ ਇਹਨਾਂ ਦੇ ਵਿੱਚ ਗੌਰਵ ਹੈਗਾ ਇੱਕ ਰਾਸ਼ਕਮਰ ਹੈ ਇੱਕ ਕੋਮਰ ਬਾਦਲਾ ਤੇ ਇੱਕ ਰੋਗੇ ਤਾਂ ਤੋ ਇਹਨਾਂ ਦੇ ਵਿੱਚ ਜਿਹੜੇ ਹੈਗੇ ਨੇ ਦੋ ਇਹ ਪ੍ਰਵਾਸੀ ਹੈਗੇ ਨੇ ਤੇ ਇੱਕ ਪੰਜਾਬੀ ਹੈ ਹੁਣ ਤਾਂ ਤੇ ਇੱਕ ਹੈਗਾ ਜਿਹੜਾ ਕਿ ਮੋਬਾਈਲ ਤੋਂ ਖਰੀਦਦਾ ਸੀ ਤੋ ਫਿਲਹਾਲ ਜਿਹੜੀ ਅਸੀਂ ਹੁਣ ਤੱਕ ਦੀ ਇਹਨਾਂ ਤੋਂ ਪੁੱਛਗਿੱਛ ਕੀਤੀ ਆ ਇਹਨਾਂ ਦੇ ਕੋਲ 10 ਜਿਹੜੇ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ ਖੋਏ-ਖੋਏ ਜਿਹੜੇ ਮੋਬਾਈਲ ਫੋਨ ਨੇ ਉਹ ਸਾਨੂੰ ਬਰਾਮਦ ਹੋਏ ਹੈਗੇ ਨੇ। ਸੋ ਫਿਲਹਾਲ ਜਿਹੜੀਆਂ ਇਹਨਾਂ ਨੇ ਐਸਾ ਤਵਾਰਦਾਤਾ ਜਿਹੜੀਆਂ ਹੈਗੀਆਂ ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਰਾਤ-ਰਾਤ ਵੀ ਕਰਕੇ ਨੌਕਾ ਲੁੱਟਵਾਉਂਦੀ ਆਇਆ ਹੈਗਾ ਉਹ ਇਹਨਾਂ ਨੇ ਜਿਹੜੀਆਂ ਕਬੂਲ ਕੀਤੀਆਂ। ਕਿੰਨਾ ਸਰ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ? ਹਾਂ ਇਹਨਾਂ ਦੇ ਵਿੱਚੋਂ ਇੱਕ ਰਾਜਕੁਮਾਰੀ ਲਈ ਸੁਨਾਗਰਾਜ ਹੈਗਾ ਜਿਹੜਾ ਕਿ ਪ੍ਰਵਾਸੀ ਆ। ਇਹ ਦੇਖੋ ਪਹਿਲਾਂ ਵੀ 5 ਮੁਕੱਦਮੇ ਦਰਜ ਨੇ ਜਿਹਦੇ 2 ਮੁਕੱਦਮੇ ਚੋਰੀ ਦੇ ਨੇ ਇੱਕ ਐਨਡੀ ਦਾ ਹੈਗਾ ਤੇ ਇੱਕ ਸਾਈਦਾ ਹੈਗਾ। ਤੇ ਬਾਕੀਆਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਫਿਲਹਾਲ ਨਾ ਕੋਈ ਰਿਕਾਰਡ ਨਹੀਂ ਮਿਲੇ ਆਏਗਾ ਸਰ ਇਹ ਉਦਾਂ ਲੁੱਟਾ ਉਹ ਤੋਂ ਇਲਾਵਾ ਕਿਹੜੇ ਕੰਮ-ਕਾਰ ਕਰਦੇ ਸੀ ਇਹ ਵੈਸੇ ਤਾਂ ਦਿਹਾੜੀ ਤਪਾਈ ਕਰਦੇ ਹੈਗੇ ਨੇ ਸਾਰੇ ਲੇਕਿਨ ਜ਼ਿਆਦਾ ਇਹ ਆਲਮੋਸਟ ਥੋੜਾ ਨਸ਼ਾ ਕਰਦੇ ਆ ਤੇ ਉਹ ਨਸ਼ੇ ਦੀ ਪੂਰਤੀ ਵਾਸਤੇ ਇਹ ਆਲਮੋਸਟ ਜਿਹੜੇ ਹੈਗੇ ਨੇ ਰਾਤ ਭਰਾਂ ਤੇ ਜਿਹੜੇ ਹੈਗੇ ਆ ਇਕੱਲੇ-ਤਕੱਲੇ ਬੰਦੇ ਰੋਕੇ ਨੂੰ ਲੁੱਟ ਕੋ ਦਾ ਸ਼ਿਕਾਰ ਬਣਾਉਂਦੇ ਸੀ ਮਾਂਜੋਗ ਸ਼੍ਰੀ ਸੁਪਨ ਸ਼ਰਮਾ ਆਈਪੀਐਸ ਮਿਸ਼ਨ ਆਫ ਪੁਲਿਸ ਚਲੰਦਰ ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੰਮ ਕਰਦੇ ਹੋਏ ਕਿ ਜਿਹੜੇ ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨਾਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਕਰਨ ਵਾਲਿਆਂ ਦੇ ਜਿਹੜੇ ਸਨੇਚਰ ਹੈਗੇ ਨੇ ਉਹਨਾਂ ਨੂੰ ਕਾਬੂ ਕਰਨ ਵਾਸਤੇ ਇੱਕ ਜਿਹੜੀ ਹੈਗੀ ਅਸੀਂ ਸੈਂਟਰਲ ਸਰਵੀਆਂ ਦੇ ਵਿੱਚ ਇੱਕ ਸਪੈਸ਼ਲ ਡਰਾਈਵ ਪਾਈ ਸੀਗੀ ਜੋ ਇਸੇ ਹੀ ਡਰਾਈਵ ਦੇ ਅਕੋਰਡਿੰਗਲੀ ਇਸ ਤਾਈ ਤ੍ਰਿਕ ਨੂੰ ਸਤਾਇਤ੍ਰਿਕ ਸਤਾਇਤ 24 ਦੀ ਅਰਲੀ ਮਾਰਨਿੰਗ ਤੜਕੇ ਸਵੇਰੇ ਐਸਐਚਓ 12 ਦਰੀ ਦੀ ਟੀਮ ਨੂੰ ਜਿਹੜੀ ਹੈਗੀ ਇੱਕ ਅਹਿਮ ਕਾਮਯਾਬੀ ਮਿਲੀ ਹੈ ਜਦੋਂ ਅਸੀਂ ਚਾਰ ਜਿਹੜੇ ਹੈਗੇ ਨੇ ਇਸ ਸਨੇਚਰ ਜਿਹੜੇ ਕਿ ਇਕੱਲਾ ਇਕੱਲਾ ਬੰਦਾ ਦੇਖ ਕੇ ਰਾਤ-ਰਾਤ ਬਰਾਤੇ ਤੇ ਦੱਤਰ ਦਿਖਾ ਕੇ ਉਹਨਾਂ ਨੂੰ ਦੱਤਰ ਦਾ ਮਤਲਬ ਸੱਟ ਮਾਰ ਕੇ ਉਹਨਾਂ ਦਾ ਮਨ ਵਿੱਚ ਡਰ ਪਾ ਕੇ ਹੈਗੇ ਇਹ ਲੋਟ ਕੋ ਖਾਦੇ ਸੀਗੇ ਮੋਬਾਈਲ ਫੋਨ ਵੈਰਸ ਸਨੇਚ ਕਰਦੇ ਸੀプラス ਉਹਨਾਂ ਕੋਲ ਜਿਹੜੀ ਲਾਕ ਜਿਆ ਕੋਈ ਹੋ ਸੀ ਉਹ ਖੋਹ ਲਉਂਦਾ ਉਹਨਾਂ ਤੋਂ ਖੋਹ ਲੈਂਦੇ ਸੀਗੇ ਤੋ ਇਹ ਜਿਹੜੇ ਚਾਰੇ ਬੰਦੇ ਹੈਗੇ ਇਹਨਾਂ ਦੇ ਵਿੱਚ ਗੌਰਵ ਹੈਗਾ ਇੱਕ ਰਾਸ਼ ਕੁਮਾਰ ਹੈ ਇੱਕ ਕਮਰ ਬਹਾਦਰ ਹੈ ਤੇ ਇੱਕ ਰੋਗੇ ਤਾਂ ਤੋ ਇਹਨਾਂ ਦੇ ਵਿੱਚ ਜਿਹੜੇ ਹੈਗੇ ਨੇ ਦੋ ਇਹ ਪ੍ਰਵਾਸੀ ਹੈਗੇ ਨੇ ਤੇ ਇੱਕ ਪੰਜਾਬੀ ਹੈ ਹੁਣ ਤਾਂ ਤੇ ਇੱਕ ਹੈਗਾ ਜਿਹੜਾ ਕਿ ਮੋਬਾਈਲ ਫੋਨ ਖਰੀਦਦਾ ਸੀ ਤੋ ਫਿਲਹਾਲ ਜਿਹੜੀ ਅਸੀਂ ਹੁਣ ਤੱਕ ਦੀ ਇਹਨਾਂ ਤੋਂ ਪੁੱਛਗਿੱਛ ਕੀਤੀ ਆ ਇਹਨਾਂ ਦੇ ਕੋਲੋਂ 10 ਜਿਹੜੇ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ ਖੋਏ ਹੋਏ ਜਿਹੜੇ ਮੋਬਾਈਲ ਫੋਨ ਨੇ ਉਹ ਸਾਨੂੰ ਬਰਾਮਦ ਹੋਏ ਹੈਗੇ ਨੇ ਤੋ ਫਿਲਹਾਲ ਜਿਹੜੀਆਂ ਇਹਨਾਂ ਨੇ ਐਸਾ ਤਵੱਦਤਾ ਜਿਹੜੀਆਂ ਹੈਗੀਆਂ ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਰਾਤ ਰਾਤ ਦੇ ਕਰਕੇ ਨੌਕਰੀਆਂ ਉੱਤੇ ਆਇਆ ਹੈਗਾ ਉਹ ਇਹਨਾਂ ਨੇ ਜਿਹੜੀਆਂ ਕਬੂਲ ਕੀਤੀਆਂ ਕਿੰਨਾ ਸਰ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਹਾਂ ਇਹਨਾਂ ਦੇ ਵਿੱਚੋਂ ਇੱਕ ਰਾਜਕੁਮਾਰੀ ਲਈ ਸੁਨਾਗਰਾਜ ਹੈਗਾ ਜਿਹੜਾ ਕਿ ਪ੍ਰਵਾਸੀ ਆ ਇਹ ਦੇਖਾ ਪਹਿਲਾਂ ਵੀ ਪੰਜ ਮੁਕਦਮੇ ਦਰਜ ਨੇ ਜਿਹਦੇ ਦੋ ਮੁਕਦਮੇ ਚੋਰੀ ਦੇ ਨੇ ਇੱਕ ਐਨਡੀ ਦਾ ਹੈਗਾ ਤੇ ਇੱਕ ਸਾਈ ਦਾ ਹੈਗਾ ਤੇ ਬਾਕੀਆਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਫਿਲਹਾਲ ਨਾ ਕੋਈ ਰਿਪੋਰਟ ਨਹੀਂ ਮਿਲੇ ਆ ਰਿਹਾ ਹੈਗਾ ਸਾਰੇ ਉਦਾਂ ਲੁੱਟਾਂ ਤੋਂ ਇਲਾਵਾ ਕਿਹੜੇ ਕੰਮ-ਕਰ ਕਰਦੇ ਸੀ ਇਹ ਵੈਸੇ ਤਾਂ ਦਿਹਾੜੀ ਤਪਾਈ ਕਰਦੇ ਹੈਗੇ ਨੇ ਸਾਰੇ ਦੇਖਣ ਜਿਆਦਾ ਇਹ ਆਲਮੋਸਟ ਉਹ ਨਸ਼ਾ ਕਰਦੇ ਆ ਤੋਂ ਨਸ਼ੇ ਦੀ ਪੂਰਤੀ ਵਾਸਤੇ ਇਹ ਆਲਮੋਸਟ ਇਹ ਹੈਗੇ ਨੇ ਰਾਤ ਭਰਾਂ ਤੇ ਜਿਹੜੇ ਹੈਗੇ ਆ ਇਕੱਲੇ-ਤਕੱਲੇ ਬੰਦੇ ਰੋਕੇ ਨੂੰ ਲੁੱਟ ਕੋ ਦਾ ਸ਼ਿਕਾਰ ਬਣਾਉਂਦੇ ਸੀ